ਆਪਾਂ ਗੱਲ ਕਰਦੇ ਸੀ ਵੀਰੇ ਪੰਪ ਬਾਰੇ। ਪਹਿਲਾਂ ਵੀ ਆਪਾਂ ਦੱਸਿਆ ਵੀ ਪੰਪ ਕੀ ਕਰਾ ਸਕਦਾ। ਹੁਣ ਆਪਾਂ ਕਰਾਂਗੇ ਵੀ ਗੱਲ ਵੀ ਪੰਪ ਦੀ ਜ਼ਿੰਦਗੀ 'ਚ ਕੀ ਲੋੜ ਆ। ਕਹਿੰਦਾ ਬਾਈ ਜੇ ਬੰਦੇ ਵਿੱਚ ਹਵਾ ਭਰੀ ਹੋਈ ਆ, ਬੰਦਾ ਤਾਂ ਹੀ ਜਿਉਂਦਾ। ਜਦੋਂ ਹਵਾ ਨਿਕਲ ਗਈ, ਉਹਦੀ ਬੰਦੇ ਦਾ ਖਤਮ ਖੇਡਾ, ਉਹਦੀ ਚਾਹਤ ਮਰ ਜਾਂਦੀ ਆ। ਇਹ ਗੱਲ ਸੱਚੀ ਆ, ਤੁਸੀਂ ਆਪਦੇ ਆਪ ਸੋਚ ਲਓਗੇ ਜਿਹਨੇ ਸੋਚਣ ਵਾਲੇ ਢੰਗ ਨਾਲ ਸੋਚਣੀ ਆ। ਹੁਣ ਆਪਾਂ ਗੱਲ ਕਰੀਏ ਪੰਪ, ਪੰਪ ਕੀ ਕਰ ਸਕਦਾ, ਕੀ ਇਹਦਾ ਰੋਲ ਆ। ਵੀਰੇ ਪੰਪ ਆ ਜਿਹੜਾ, ਇਹ ਬੰਦੇ ਨੂੰ ਉਤਸ਼ਾਹ ਕਰਦਾ ਕੰਮ ਕਰਨ ਲਈ। ਕੋਈ ਵੀ ਚੀਜ਼ ਜਦੋਂ ਤੁਸੀਂ ਅਗਲੇ ਨੂੰ ਮਿਹਣਾ ਮਾਰਦੇ ਹੋ, ਪੰਪ ਮਾਰਦੇ ਹੋ, ਯਾਰ ਤੈਥੋਂ ਇਹ ਕੰਮ ਹੋਣਾ ਹੀ ਨਹੀਂ, ਤੂੰ ਕਰ ਹੀ ਨਹੀਂ ਸਕਦਾ, ਉਹ ਬੰਦਾ ਫਿਰ ਉਹ ਕੰਮ ਵੱਧ ਚੜ੍ਹ ਕੇ ਕਰਦਾ। ਜੇ ਉਹਨੇ ਉਹ ਕੰਮ 'ਚ ਪੰਜਾਹ ਪਰਸੈਂਟ ਕਾਮਯਾਬ ਹੋਣਾ ਹੁੰਦਾ, ਮੇਰੇ ਹਿਸਾਬ ਨਾਲ ਸੌ ਪਰਸੈਂਟ ਕਾਮਯਾਬ ਹੁੰਦਾ ਉਹ। ਪੰਪ ਦਾ ਇਹ ਕੰਮ ਆ। ਬਾਕੀ ਪੰਪ ਦਿਮਾਗ ਦੇ ਮੁਤਾਬਕ ਹੁੰਦਾ ਬਾਈ, ਵਿੱਚ ਬੰਦੇ ਨਵੇਂ ਹੁੰਦੇ ਉਹਨਾਂ ਨੂੰ ਨਹੀਂ ਪਤਾ ਹੁੰਦਾ, ਆਪਾਂ ਤਾਂ ਹੁਣ ਹੰਢ ਚੁੱਕੇ, ਆਪਣੇ ਨਾਲ ਬੀਤੀਆਂ ਹੋਈਆਂ ਨੇ। ਅੱਗੇ ਚਾਚੇ ਤਾਏ ਪੰਪ ਮਾਰ ਦਿੰਦੇ, ਓਏ ਆਹ ਕਰਦੇ ਤੂੰ ਬਾਹ ਕਰਦੇ, ਆਪਾਂ ਭਾਵੇਂ ਲੱਖ ਔਖੇ ਹੋਈ ਆਪਾਂ ਪੰਪ ਦੇ ਵਿੱਚ ਆ ਕੇ ਕਰ ਦਿੰਦੇ ਹੁੰਦੇ। ਆਪਾਂ ਹੁੰਦੜ ਹੇੜ ਸੀਗੇ ਥੋੜੇ ਜਿਹੇ, ਆਪਾਂ ਨੂੰ ਕਹਿੰਦੇ ਓ ਤੂੰ ਤਾਂ ਬੋਰੀ ਖਾ ਜੇ, ਬੋਰੀ ਚੱਕ ਦੇ, ਬੋਰੀ ਚੱਕ ਲਾ ਰੇਹ ਵਾਲੀ ਇਕੱਲੇ ਹੀ। ਬਈ ਆਪਾਂ ਕਈ ਵੀ ਕੋਈ ਵਾਰੀ ਪੰਪ ਚੱਕ ਕੇ ਰੇਹ ਵਾਲੀ ਬੋਰੀ ਇਕੱਲੇ ਚੱਕ ਲੈਂਦੇ ਛੋਟੇ ਹੁੰਦੇ, ਪੰਦਰਾਂ ਕੁ ਸਾਲਾਂ ਦੇ ਮੰਨ ਲਓ, ਉਹ ਬਾਅਦ ਚ ਭਾਵੇਂ ਔਖੀ ਹੁੰਦੇ। ਮਤਲਬ ਇਹ ਚੀਜ਼ਾਂ ਨੇ ਪੰਪ ਬੰਦੇ ਨੂੰ ਮਰਵਾ ਦਿੰਦਾ ਵੀ ਜੇ ਮੈਂ ਸ਼ਾਇਦ ਸਿਆਣਾ ਹੁੰਦਾ ਉਦੋਂ ਨਾ ਚੱਕਦਾ। ਵੀ ਪੰਪ ਬੰਦੇ ਨੂੰ ਉਤਸ਼ਾਹ ਵੀ ਕਰਦਾ ਵੀ ਕੰਮ ਕਰਨ ਦੀ, ਵਿੱਚ ਕਹਿਣਗੇ ਯਾਰ ਇਹ ਤੂੰ ਕੰਮ ਕਰ ਨਹੀਂ ਸਕਦਾ। ਮਤਲਬ ਉਹ ਉਹ ਦੇਖਣਾ ਹੁੰਦਾ ਬੰਦੇ ਦੀ ਸੋਚ ਵੀ ਹੁੰਦੀ ਆ ਵੀ ਇਹ ਕੰਮ ਆਪਾਂ ਨੂੰ ਬੈਸਟ ਆ, ਇਹ ਕੰਮ ਬੈਸਟ ਨਹੀਂ। ਹੁਣ ਆਪਾਂ ਦੋ ਮਿੱਤਰ ਬੈਠੇ ਗੱਲਾਂ ਕਰਦੇ ਆ, ਤੀਜਾ ਬੰਦਾ ਪੰਪ ਮਾਰ ਕੇ ਫਾਇਦਾ ਲੈ ਜਾਂਦਾ। ਹੁਣ ਮੈਂ ਤੁਹਾਨੂੰ ਸਮਝਾਉਣਾ ਵੀ ਦੋ ਬੰਦੇ ਗੱਲਾਂ ਕਰਦੇ ਆ, ਅਗਲਾ ਕਹਿੰਦਾ ਮੈਂ ਯਾਰ ਮੈਂ ਹੀ ਆਪਦੇ ਤੇ ਲਾ ਕੇ ਹਟਿਆ ਹੁੰਦਾ ਵੀ ਪੰਦਰਾਂ ਸਾਲ ਵੀਹ ਸਾਲ ਮੈਂ ਸ਼ਹਿਰ 'ਚ ਗਾਲ ਤੇ। ਅਗਲਾ ਕਹਿੰਦਾ ਤੂੰ ਕਰ ਕੀ ਸਕਦਾ, ਤੇਰੀ ਪਾਵਰ ਕੀ ਆ? ਮੈਂ ਕਿਹਾ ਯਾਰ ਜਿਹੜਾ ਮਰਜ਼ੀ ਕੰਮ ਕਰਵਾ ਲਓ, ਮੰਨ ਲਓ ਆਪਾਂ ਐਂ ਕਹਿੰਦਾ ਆਪਾਂ ਪੰਪ 'ਚ ਆ ਗਏ, ਅਗਲਾ ਕਹਿੰਦਾ ਯਾਰ ਤੂੰ ਏਸੀ ਲਵਾ। ਦੂਜਾ ਕਹਿੰਦਾ ਚੱਲ ਯਾਰ ਇਹਨੂੰ ਵੀ ਆਪਾਂ ਏਸੀ ਲਵਾਉਣ ਨੂੰ ਦੇ ਤਾ, ਇਹਦਾ ਦਿਮਾਗ ਕੰਮ ਕਰ ਜੂ, ਇਹਨੂੰ ਕਹ ਵੀ ਅੱਜ ਹੀ ਲਵਾ, ਹੁਣੀ ਲਵਾ ਜੇ ਤੇਰੇ 'ਚ ਤਾਕਤ ਆ। ਮੰਨ ਲਓ ਪੰਜ ਬੱਚੇ ਹੋਏ ਆ। ਅਗਲਾ ਕਹਿੰਦਾ ਯਾਰ ਚੱਲ ਇੰਨੀ ਤਾਂ ਗੱਲ ਨਹੀਂ ਹੈਗੀ, ਚੱਲ ਕਹਿੰਦਾ ਅਗਲਾ ਕਹਿੰਦਾ ਤੜਕੇ ਅੱਠ ਵਜੇ ਨੂੰ ਲਵਾ ਦੇ ਜੇ ਤੇਰੇ 'ਚ ਐਡੀ ਤਾਕਤ ਆ। ਅਗਲਾ ਫਿਰ ਪਤਾ ਕੀ ਜਾਂਦਾ ਹੁੰਦਾ, ਮੈਂ ਯਾਰ ਤੁਹਾਡੇ ਦਸ ਵਜੇ ਨੂੰ ਲਵਾ ਦੂੰ, ਮੇਰੀ ਇੰਨੀ ਪਹੁੰਚ ਆ, ਫਲਾਨਾ ਧਮਕਾ ਹਮਕਾ, ਅੜ ਗਿਆ ਪੰਪ 'ਚ।
ਵੀ ਬੰਦੇ ਨੂੰ ਇਹ ਲੋਕ ਉਲਝਾ ਲੈਂਦੇ ਨੇ। ਉਹ ਬੰਦੇ ਨਾਲ ਤੁਸੀਂ ਕੋਈ ਪੈਸਿਆਂ ਦੀ ਗੱਲ ਨਹੀਂ ਕਰੀ, ਕੁਛ ਨਹੀਂ ਗੱਲ ਕਰੀ, ਵੀ ਤੂੰ ਸਿੱਧੇ ਹੀ ਕਿਹਾ ਵੀ ਆਪਾਂ ਦਸ ਵਜੇ ਨੂੰ ਲਵਾ ਦਾਂਗੇ। ਵੀ ਉਹਨੂੰ ਉਹ ਬੰਦੇ ਨੇ ਆਪਦੀ ਇੱਜ਼ਤ ਰੱਖਣ ਦੇ ਮਾਰੇ ਨੇ ਪੰਪ ਚ ਆਏ ਨੇ ਅੱਠ ਨੌ ਵਜੇ ਨੂੰ ਏਸੀ ਅਗਲੇ ਦੇ ਘਰੇ ਲਿਆ ਕੇ ਲਵਾਤਾ, ਦਸ ਨਹੀਂ ਗਿਆਰਾਂ ਵਜੇ ਲਵਾਤਾ ਉਹ। ਬਈ ਪੁੱਛਣ ਵਾਲਾ ਵੀ ਤੂੰ ਉਹਦੇ ਪੈਸੇ ਵੀ ਦੇਣੇ ਆ, ਉਹਦੇ ਪੈਸੇ ਵੀ ਉਹ ਬੰਦੇ ਦੇ ਗਾਲੀ ਪੈ ਜਾਂਦੇ। ਉਹ ਅਗਲਾ ਕਹਿੰਦਾ ਯਾਰ ਹਜੇ ਤਾਂ ਮੇਰੇ ਲਈ ਹੈ ਨਹੀਂ, ਮੈਂ ਤੈਨੂੰ ਦਿੰਨਾ। ਸਮਝ ਗਿਆ? ਪੰਪ ਇਹ ਚੀਜ਼ਾਂ ਨੇ। ਪੰਪ ਤੁਹਾਨੂੰ ਕਹੂਗਾ, ਆਪਾਂ ਹੁਣ ਦੁੱਧ ਮੋਟਰਸਾਈਕਲ ਤੇ ਪਾਉਣ ਜਾਣਾ, ਢਿੱਲੋਂ ਗੱਡੀ ਲਿਆ, ਤੇਰੇ ਕੋਲ ਕੀ ਕਮੀ ਆ, ਫਲਾਨਾ ਤੇ ਕੈਮ। ਉਹ ਆਪਾਂ ਦੇਖਣਾ, ਆਪਾਂ ਬਈ ਦਿਹਾੜੀ ਕਰਨ ਜਾਂਦੇ ਪ੍ਰੋਫਿਟ, ਨਾ ਕਿ ਉਸੇ ਸ਼ੁਗਲ ਮੇਲਾ ਕਰਨ ਲਈ ਜਾਂਦੇ ਆ ਵੀ ਉਹ ਕਰਨਾ ਵੀ ਆਪਾਂ ਦੇਖਣਾ ਨਹੀਂ। ਵੀ ਉਹ ਚੀਜ਼ਾਂ ਨੇ ਬੰਦੇ ਨੂੰ, ਆਪਾਂ ਗੱਡੀ ਲੈ ਲਈ, ਆਪਾਂ ਤੇਲ ਖਰਚੇ ਨਾ ਪੂਰਾ ਹੋਵੇ ਜਾਂ ਉਹਦੇ ਕਾਗਜ਼ੀ ਖਰਚੇ ਨਾ ਪੂਰੇ ਹੋਣ। ਜਦੋਂ ਜਿਹੜੀ ਚੀਜ਼ ਦੀ ਜ਼ਰੂਰਤ ਆਪਾਂ ਨੂੰ ਉਹ ਲੈਣੀ ਆ, ਗੱਡੀ ਦੀ ਜ਼ਰੂਰਤ ਹੋਊ ਆਪਾਂ ਗੱਡੀ ਲਵਾਂਗੇ, ਠੀਕ ਆ ਨਾ? ਵੀ ਇਹ ਪੰਪ ਨੇ ਬੰਦਿਆਂ ਨੂੰ ਮਰਵਾ ਦਿੰਦੇ ਨੇ। ਜਾਂ ਤੈਨੂੰ ਕਹਿੰਦੇ ਨਵਾਂ ਮੋਟਰਸਾਈਕਲ ਲਿਆ ਵੀਰੇ, ਡੇਢ ਲੱਖ ਲੱਖ ਰੁਪਏ ਦੀ ਲਾ ਲਓ, ਇਹ ਸੱਤ ਅੱਠ ਹਜ਼ਾਰ ਦਾ ਵੀ ਲੱਖ ਰੁਪਏ ਦੇ ਵਿਆਜ ਦਾ ਤਾਂ ਇਹ ਤੇਲ ਨਹੀਂ ਖਾਂਦਾ, ਠੀਕ ਆ ਨਾ? ਬੰਦਾ ਜੇ ਦਿਮਾਗ ਨਾਲ ਚੱਲੂ ਤਾਂ ਆਪਦੇ ਹਿਸਾਬ ਨਾਲ ਚੱਲੂ। ਇਹ ਪੰਪ ਨੇ ਵੀਰੇ, ਪੰਪਾਂ ਤੋਂ ਬਚੋ। ਜਦੋਂ ਤੁਸੀਂ ਪੰਪਾਂ ਤੋਂ ਬਚਣ ਲੱਗ ਗਏ, ਤੁਸੀਂ ਐਟੋਮੈਟਿਕ ਹੀ ਸਿਆਣੇ ਹੋ ਜਾਓਗੇ। ਬਹੁਤ ਲੋਕ ਮਾ ਪੰਪ ਮਾਰਨ ਵਾਲੇ ਤੁਹਾਨੂੰ ਮਿਲਣਗੇ। ਹੁਣ ਆਪਾਂ ਪੰਪ ਬਾਰੇ ਦੱਸ ਚੁੱਕੇ, ਆਪਾਂ ਹੋਰ ਵੀ ਗਾਹਾਂ ਗੱਲਾਂ ਦੱਸਾਂਗੇ। ਚਲੋ ਠੀਕ ਹੈ, ਓਕੇ।